ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਸੀ। ਗਾਈਆਂ ਤਾਂ ਅੱਜ ਕੋਲ ਤਿੰਨ ਸੀਗੀਆਂ ਬਾਈ ਕੋਲ, ਮੈਂ ਥੋੜਾ ਜਿਹਾ ਬਿਜੀ ਹੋਣ ਕਰਕੇ ਲੇਟ ਹੋ ਗਿਆ ਆਉਣ 'ਚ। ਇੱਕ ਵਿਕ ਗਈ ਆ ਜੀ, ਦੋ ਰਹਿ ਗਈਆਂ, ਦੋਵਾਂ ਦੀ ਡਿਟੇਲ ਆਪਾਂ ਲੈ ਲੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
7528899646।
ਠੀਕ ਆ ਬਾਈ, ਕਿੰਨੇ ਨਗ ਸੀਗੇ ਜੀ ਅੱਜ?
ਅੱਜ ਤਿੰਨ ਸੀ ਵੀਰੇ, ਇੱਕ ਵਿਕ ਗਿਆ।
ਠੀਕ ਆ ਜੀ।
ਆ ਦੋ ਰਹਿ ਗਏ।
ਉਹ ਗੱਭਣ ਹੀ ਸੀਗਾ ਜੀ?
ਆ ਗੱਭਣ ਤੋਕੜ ਸੀ ਬਾਈ ਉਹ।
ਠੀਕ ਆ, ਉਹ ਗੱਭਣ ਤੋਕੜ ਸੀਗਾ।
ਹਾਂ।
ਠੀਕ ਆ, ਇੱਕ ਨੰਬਰ ਤੋਂ ਬਈ ਇਹ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ?
ਇਹ ਬਾਈ ਸੂਆ ਓਰੀਜਨਲ ਦੂਜਾ ਸੂਆ ਵਾ।
ਠੀਕ ਹੈ ਜੀ।
ਤੇ ਇਹਦੇ 6 ਦਿਨ ਬਾਕੀ ਆ। ਪਲੂਨ ਹਾਂ, ਪਲੂਨ ਦਾ ਦੁੱਧ 16 ਕਿਲੋ ਦਿੱਤਾ।
ਡੇਟ ਮੁਤਾਬਕ। ਠੀਕ ਹੈ।
ਲੋਕ ਹੀ ਆਪਣੀ ਲਈ ਵੀ। ਅੱਜ 6 ਦਿਨ ਪੂਰੇ ਬਾਕੀ ਪਏ।
ਠੀਕ ਹੈ ਜੀ। ਠੀਕ ਆ ਬਾਈ।
ਠੰਡੀ ਸੀਲ ਬਥੇਰੀ ਹੈ।
ਬਾਕੀ ਸੀਲ ਸਲੱਗ ਪੂਰੀ ਆ, ਹਵਾਨੇ ਦੇ ਝੋਲ ਬਹੁਤ ਲਈ ਫਿਰਦੀ ਆ, 6 ਦਿਨ ਤਾਂ ਖੁੱਲੇ ਹੀ ਪਾਜੂ, ਬਾਕੀ ਪਤਾ ਨਹੀਂ ਹੁੰਦਾ।
ਥਣ ਥੁਣ ਬਥੇਰੇ, ਜਿੱਦਾਂ ਦੀ ਮਰਜ਼ੀ ਬਈ। ਇਹ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ।
ਕ੍ਰੋਸ।
ਉਹ ਠੰਡੀ ਠੁੰਡੀ ਬਹੁਤ।
ਗਰਮੀਆਂ ਦਾ ਤੋਹਫਾ ਜੀ ਜਮਾ।
ਹਾਂ, ਗਰਮੀ।
ਥਣ ਸੋਹਣਾ, ਥਣਾਂ ਦੀ ਡੰਨ ਆ ਬਾਈ।
ਮੈਂ ਕਹਿੰਦਾ ਥਣਾਂ ਦੀ ਗਾਰੰਟੀ ਹੋਊਗੀ ਬਾਈ।
ਠੀਕ ਹੈ ਜੀ। ਬਾਕੀ ਰੰਗ ਕਾਲਾ ਆ ਜਾਂਦਾ ਜੀ। ਦੋ ਬਰੀਡਾਂ ਮਿਕਸ ਦਾ ਫਾਇਦਾ ਇਹ ਹੋ ਜਾਣਾ ਬਈ ਗਰਮੀ ਕਰਮ ਵਾਲੇ ਨੇ ਮਨਾਉਣੀ ਨੀ ਗੀ ਤੇ ਫੈਟ ਦੁੱਧ ਦੀ ਚੰਗੀ ਆਊਗੀ। ਸੰਭੀ ਪਲੀ ਚੰਗੀ ਆ, ਪੂਰੀ ਰਾਜੀ ਜੀ, ਕੋਈ ਕਿਸੇ ਸੇਵਾ ਵਾਲੇ ਘਰੋਂ ਆਈ ਆ। ਪਾਜੂ ਬਈ 17 18 ਕਿਲੋ।
ਆਪਾਂ ਤਾਂ ਬਾਈ 15 16 ਕਿਲੋ ਕਹਿ ਕੇ ਦੇਣਾ, ਬਾਕੀ ਮੇਨ ਗੱਲ ਆ ਠੰਡੀ ਬਹੁਤ ਆ। ਲੈ
ਮੇਨ ਗੱਲ ਠੰਡੀ, ਚਾਹੇ ਭੱਜੇ ਜਾਂਦਾ ਜਵਾਕ ਚ ਹੋ ਜੇ ਬਈ।
ਲੈ ਲੈ ਲੈ।
ਬਾਕੀ ਝੋਲ ਹਵਾਨੇ 'ਚ ਬਹੁਤ ਪਊ, ਭਰੂਗੀ ਹਵਾਨਾ ਕਰਮ ਵਾਲੀ ਫੁੱਲ ਚੰਗਾ, ਕਿਉਂਕਿ ਆਪ ਰਾਜੀ ਆ, ਜਿਵੇਂ ਆਪ ਰਾਜੀ ਆ ਉਵੇਂ ਹੀ ਹਵਾਨਾ ਵੀ ਵੱਡਾ ਤੇ ਸੋਹਣਾ ਸ਼ਾਨਦਾਰ ਤਿਆਰ ਕਰੂਗੀ। ਥਣਾਂ ਦੇ ਸਾਈਜ਼ ਸੋਹਣੇ ਆ, ਫੋਟ ਨਹੀਂ, ਸ਼ਾਂਖ ਨਹੀਂ, ਸੋਹਣੀ ਫੇਸ ਕੁਆਲਿਟੀ, ਚਾਰ ਹੀ ਥਣ ਆ ਗੈਪ ਤੇ ਲੱਗੇ ਵੇ ਆ। ਬਾਕੀ ਕੱਲੀ ਕੱਚੀ ਕੱਚੀ ਆ ਬਈ, ਜੇ ਜਮਾ ਤਿਆਰ ਹੁੰਦੀ ਤਾਂ ਗਾਂ ਦੀ ਦਿੱਖ ਹੀ ਹੋਰ ਹੋਣੀ ਸੀ।
ਫੇਰ ਹਾਂ, ਫੇਰ ਤਾਂ ਬਾਈ ਬਾਨੀ ਬਥੇਰੀ ਆ, ਇਹ ਕੱਚੀ ਆ।
ਕੱਚੀ ਆ।
6 ਦਿਨ ਬਾਕੀ ਆ ਜੀ।
ਬਾਕੀ ਬਾਕੀ ਬਈ ਉਹਦੇ ਦਾ ਫਿਰ ਮੁੱਲ ਵੀ ਹੋਰ ਹੋ ਜਾਣਾ ਨਾ।
ਹਾਂ, ਉਧਰ ਮੁੱਲ ਅੱਜ ਮੁੱਲ ਵੀ ਛੋਟਾ ਹੀ ਕਰਨਾ ਆਪਾਂ, ਦੇਣ ਲੈਣ ਵਾਲਾ ਬਾਹਲਾ ਲੰਮਾ ਚੌੜਾ ਨਹੀਂ ਕਰਨਾ।
ਅੱਜ ਅੱਜ ਮੁੱਲ ਵੀ ਠੀਕ, ਅੱਜ ਮੁੱਲ ਵੀ ਜਮਾ ਛੋਟਾ ਜਿਹਾ ਹੋਣਾਗਾ।
ਹੂੰ।
ਬਾਕੀ ਸੋਹਣੀ ਫੇਸ ਕੁਆਲਿਟੀ, ਮੁੱਲ ਜਾਇਜ਼ ਆ ਬਈ ਜਮਾ ਜਿਹੜਾ ਲੈਣ ਦੇਣ ਵਾਲਾ।
ਮੁੱਲ ਯਾਰ ਕੋਈ 40 ਨਹੀਂ, 42 ਨਹੀਂ, ਆਪਾਂ 33,500 ਦੀ ਦੇ ਦਾਂਗੇ, ਵਿੱਚੋਂ ਛੋੜ ਦਵਾਂਗੇ 100 ਰੁਪਏ।
ਜਮਾ ਛੋਟਾ ਮੁੱਲ, ਜਮਾ ਜਾਇਜ਼ ਜੀ।
ਨਾਲੇ ਕੋਈ ਗੱਲ ਐ ਨਾ ਕਹੇ ਛੋਟੀ ਆ, ਕੱਦ ਵਾਲੀ ਆ ਬਾਈ, ਦਿਖਾ ਦੇ ਤੂੰ।
ਹਾਂ, ਕੱਦ ਵਾਲੀ ਆ, ਕੋਈ ਛੋਟੀ ਸਮਝ ਕੇ ਨਾ ਜੇ, ਜਿਹੜਾ ਸਹੀ ਕੱਦ ਹੁੰਦਾਗਾ ਓਡਾ ਕੱਦ ਆ।
ਹਾਂ ਵੀ ਛੋਟੀ ਜੀ ਉਹ।
ਬਾਕੀ ਕਿਸੇ ਪੱਖ ਤੋਂ ਕਮੀ ਨਹੀਂ ਗੀ, ਜਿਹੜੀ ਡਿਟੇਲ ਆ ਤੁਹਾਨੂੰ ਪ੍ਰੋਪਰ ਦੱਸ ਦਿੱਤੀ ਆ। ਆਹ ਰੇਟ 'ਚ ਤੁਹਾਨੂੰ ਗਾਂ ਨਹੀਂ ਮਿਲਣੀ।
ਲੈ ਲੈ।
33,500 ਰੁਪਈਆ ਬਈ, 33,500 ਚੋਂ ਕੱਲੀ ਛੋੜ ਹੋਊਗੀ।
ਹਾਂ, ਵਿੱਚੋਂ ਛੋੜ ਦਵਾਂਗੇ ਲੈ।
ਜਿੱਦੇ ਤਿਆਰ ਹੋ ਗਈ ਬਈ ਉਹਦੇ ਨਹੀਂ ਇਹ ਰੇਟ 'ਚ ਮਿਲਣੀ।
ਉਦਣ ਬਾਈ 43 44 ਹਜ਼ਾਰ ਦੀ ਕੋਈ ਵੇਚਣ ਵਾਲਾ ਭਰਾ ਵੀ ਲੈ ਗਿਆ, 2 ਰੁਪਏ ਵਧੀਆ ਦੇ ਜੂ ਉਹਨੂੰ।
ਉਹ 2 ਰੁਪਏ ਵਧੀਆ ਦੇ ਜੂ ਉਹਦੇ ਤਾਂ, ਸਹੀ ਗੱਲ ਆ।
ਬਸ ਕੱਚੀ ਕੱਚੀ ਕਰਕੇ ਚੱਲ ਆਪਾਂ ਨੂੰ ਐ ਵੀ ਆਉਂਦੀ ਵਿਕਦੀ ਆ।
ਕੱਚੀ ਕੱਚੀ ਹੈ, ਸਹੀ ਗੱਲ ਆ। ਹੋਰ ਪਸ਼ੂ ਆਉਣ ਵਾਲਾ ਬੰਦਾ, ਬਾਕੀ ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ।
ਹਾਂ, ਬਾਕੀ ਯਾਰ ਥਣ ਬਥੇਰਾ ਚੰਗਾ, ਲੈ ਥਣ ਦਿਖਾ ਦੇ, ਮੁੱਠੀ ਵਾਲਾ ਪੂਰਾ ਥਣ ਵਾਲਾ।
ਪੂਰਾ ਟੌਪ ਦਾ ਥਣ ਦੇਖ ਸਕਦੇ ਹੋ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ, ਕੋਈ ਜੁੜਦਾ ਨਹੀਂ, ਭਿੜਦਾ ਨਹੀਂ, ਕੱਲਾ ਕੱਲਾ ਮੰਜੇ ਯਾਰ ਦੇ ਪਾਵਿਆਂ ਵਾਂਗੂ ਖੜਾ ਜੀ।
ਨਾ ਖਲਾਰਾ ਬਥੇਰਾ ਬਈ ਯਾਰ।
ਬਾਕੀ 2 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਪਲੂਣ ਵੱਛੀ ਆ।
ਠੀਕ ਆ ਜੀ।
ਤੇ ਦੁੱਧ 3 ਕਿਲੋ ਹੀ ਆ, ਆਪਾਂ 2.5 ਕਿਲੋ ਕਹਿ ਕੇ ਦੇਣਾ।
ਠੀਕ ਆ, ਦੰਦੋਂ ਵੇਖੀ ਹੈ ਜੀ?
ਦੰਦੋਂ ਨਹੀਂ ਦੇਖੀ ਗਈ, ਪਰ ਹੋਊ ਇਹ ਦੰਦਾਂ ਜੀ।
ਠੀਕ ਆ ਜੀ।
ਤੇ ਲਈ ਆਪਾਂ ਉਹ ਜੇ ਘਰੋਂ ਹੀ ਆ ਨਾਰਮਲ ਜੇ। ਇਹਦਾ ਮੁੱਲ ਵੀ ਛੋਟਾ ਜਿਹਾ ਬਈ ਉਹ 1.5 ਮਹੀਨਾ ਕਹਿੰਦੇ ਹੋਈ।
ਠੀਕ ਆ ਜੀ। AI ਵਗੈਰਾ ਤਾਂ ਨਹੀਂ ਹੋਈ? ਖਾਲੀ ਮੰਨ ਕੇ ਦੇਣੀ ਆ ਬਾਈ ਕਹਿੰਦਾ ਆਪਾਂ, 1.5 ਮਹੀਨਾ ਹੋ ਗਿਆ AI ਹੋਈ ਨੂੰ, ਉਹ ਅਗਲੇ ਦੀ ਕਿਸਮਤ। ਥਣਾਂ ਦੀ ਡਨ ਆ ਬਾਈ?
ਬਾਈ ਥਣਾਂ ਦੀ ਗਾਰੰਟੀ ਆ, ਚੁਆਈ ਬਥੇਰੀ ਚੰਗੀ ਵਾਲਾ ਥਣ ਆ ਕਹਿੰਦੇ ਛੋਟਾ ਜਮਾ।
ਥਣ ਬਹੁਤ ਕੱਲਾ ਕੱਲਾ ਨਿਕਲਦਾ। ਬਾਕੀ ਬਾਈ ਥਣ ਨਵਾਂ ਹੀ ਆ, ਚੰਗੀ ਸੇਵਾ ਗੌਰ ਹੋ ਜੇ ਤਾਂ
ਬਾਈ ਗੱਭਣ ਨਿਕਲ ਵੀ ਸਕਦੀ ਆ ਤੇ ਆਪਾਂ ਤਾਂ ਫੰਡਰ ਮੰਨ ਕੇ ਦੇਣੀ ਆ।
ਠੀਕ ਆ, ਸਹੀ ਗੱਲ ਆ, ਕਿਉਂਕਿ ਆਪਾਂ ਲਈ
ਹਾਂ, ਜਿਹੜੀ ਗੱਲ ਦੁੱਧ 3 ਕਿਲੋ ਆ, ਪਰ ਆਪਾਂ 2.5 ਕਿਲੋ ਕਹਿ ਕੇ ਦੇਣਾ। ਕੋਈ
ਹਾਈਟ ਚੈੱਕ ਕਰੋ ਬਾਈ, ਪੂਰੀ ਚੰਗੀ ਹਾਈਟ ਦੀ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਲਈ ਵੀ ਬਾਈ ਉਹੋ ਜਿਹੇ ਘਰੋਂ ਹੀ ਆ।
ਠੀਕ ਆ ਜੀ।
ਹਾਂ,
ਜੇ ਸੇਵਾ ਵੱਧ ਗਈ ਦੁੱਧ ਤਾਂ ਉਹੀ 4-5 ਕਿਲੋ ਕਰਿਆ ਆਉਣਾ।
ਬਾਈ ਹਾਂ, ਕਰ ਜੂ 6-7 ਕਿਲੋ ਦੁੱਧ ਕਰ ਜੂਗੀ।
ਦੁੱਧ ਕਰਿਆ ਆਉਣਾ ਜਿਹੜਾ।
ਆਪਣੇ ਕੋਲ ਤਾਂ ਕੱਲ ਹੀ ਆਈ, ਰਾਤ ਹੀ ਆਈ ਆ।
ਠੀਕ ਆ, ਜਿਹੜਾ ਅੱਜ ਦਾ ਦੁੱਧ ਆ ਉਹ ਦੁੱਧ ਤਾਂ 3 ਕਿਲੋ ਆ, 2.5 ਮੰਨ ਕੇ ਆ ਜੇ।
ਹਾਂ, 2.5 ਮੰਨ ਕੇ ਆ ਜਾ।
ਮੁੱਲ ਬਈ ਇਹਦਾ?
ਇਹਦਾ ਮੁੱਲ ਯਾਰ ਕਿੰਨਾ ਕਰਾਈਏ, 2500 ਦੀ ਦੇ ਦੇਣੀ ਆਪਾਂ, ਬਸ ਛੋਟਾ ਜਿਹਾ ਮੁੱਲ ਜੀ।
ਜਮਾਂ ਛੋਟਾ, ਇੰਨੇ ਤਾਂ ਬਈ ਵੱਛੀ ਨਹੀਂ ਦਿੰਦਾ ਕੋਈ ਖਾਲੀ।
ਬਸ ਜਮਾਂ ਹੀ। ਵੱਛੀ ਦਾ ਕੋਈ ਦੇਣੀ ਨਾ ਦੇਵੇ, ਪਰ ਆਪਾਂ ਗਾਂ ਦੇ ਦੇਣੀ ਅਗਲੇ ਨੂੰ, ਦੁੱਧ ਵਾਲੇ ਕਰ ਦੇਣਾ।
ਠੀਕ ਆ ਬਈ, ਖਾਲੀ ਵੱਛੀ ਤੁਹਾਨੂੰ 2500 ਦੀ ਨਹੀਂ ਮਿਲਣੀ, ਜਿਹਦੀ ਉਮਰ ਹੋਵੇ ਘੱਟ ਤੋਂ ਘੱਟ 6-7 ਮਹੀਨੇ, ਉਹ ਵੀ 2500 ਦੀ ਨਹੀਂ ਮਿਲਣੀ, ਤੇ ਤੁਹਾਨੂੰ 2.5-3 ਕਿਲੋ ਦੁੱਧ ਵਾਲੀ ਵੱਛੀ ਮਿਲਣੀ ਆ ਸਿਰਫ 2500 ਰੁਪਏ ਚ।
ਹਾਂ
ਬਈ
ਬੜਾ ਟਾਈਮ ਦਿਖਾ ਦੇ ਵੀਡੀਓ ਦਾ ਬਾਈ, ਕਿਹੜੇ ਵੇਲੇ ਬਣਾਉਣਾ। ਲੈ
ਇਦੂ ਥੱਲੇ ਤਾਂ ਬਈ ਇਹ ਚ ਹੁਣ ਜੇ ਕੋਈ ਛੋੜ ਭਰ ਲੂਗਾ ਤਾਂ ਉਹਦਾ ਤਾਂ ਮੈਨੂੰ ਲੱਗਦਾ ਫਾਇਦਾ ਨਹੀਂ ਕੋਈ ਯਾਰ।
ਨਹੀਂ, ਵੱਛੀ ਵੀ ਚੰਗੀ ਆ ਬਾਈ ਯਾਰ,
9:40 ਹੋ ਗਿਆ ਵੀਡੀਓ ਬਣਾਉਣ ਦਾ ਸਮਾਂ।
ਲੱਲੇ ਬਾਅਦ ਦਿਖਾ ਦੇ ਮੈਨੂੰ,
ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਥੋੜਾ ਜਿਹਾ ਦਿੱਖ ਦੇਣੀ ਸੀ। ਬਾਕੀ ਬਈ ਦੁੱਧ ਵੀ 3 ਕਿਲੋ ਆ, ਪੂਰੀ ਜਰਸੀ ਪੰਜਾਬ ਵਾਲੀ ਜੀ।
ਬੂਥੀ ਦਿਖਾ ਦੇ ਕਿੰਨੀ ਸੋਹਣੀ ਆ, ਜਰਸੀ ਆ ਜਮਾ ਪਿਓਰ, ਇਹ ਨੀ ਗੱਲ। ਹਾਂ
2500 ਰੁਪਏ ਚੋਂ ਹੁਣ ਛੋੜ ਤਾਂ ਮੈਨੂੰ ਕਹਿਣ ਦਾ ਫਾਇਦਾ ਨਹੀਂ ਬਈ, 2500 ਦੀ ਦੇਣੀ ਆ।
ਨਹੀਂ, ਛੋੜ ਦੇ ਦਾਂਗੇ ਬਾਈ, ਕੋਈ ਨਹੀਂ ਯਾਰ, ਛੋੜ ਦੇਵਾਂਗੇ, ਨਹੀਂ ਕੋਈ ਚੱਕਰ।
ਦੇ ਦਾਂਗੇ 100 ਰੁਪਿਆ। ਠੀਕ ਆ, 100 ਰੁਪਿਆ ਛੋੜ ਬਾਈ ਕਹਿੰਦਾ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ।
ਹਾਂ।